ਬੀਜੇਪੀ ਸਰਕਾਰ ਦਾ ਬੇੜਾ ਹੀ ਗਰਕ। ਇਹ ਲੋਕਤੰਤਰ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਦਾ ਲੋਕਾਂ ਵੱਲੋਂ ਬਿਲਕੁਲ ਵਿਰੋਧ ਕੀਤਾ ਗਿਆ ਬੀਜੇਪੀ ਸਰਕਾਰ ਦਾ ਵੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਇੱਕੀ ਫਰਵਰੀ ਨੂੰ ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਉੱਤੇ ਹਰਿਆਣਾ ਪੁਲਿਸ ਦੇ ਪੈਰਾਮਿਲਟਰੀ ਫੋਰਸ ਵੱਲੋਂ ਪੰਜਾਬ ਵਿੱਚ ਵੜ ਕੇ ਸੈਂਕੜੇ ਕਿਸਾਨ ਮਜ਼ਦੂਰਾਂ ਨੂੰ ਗੰਭੀਰ ਜ਼ਖਮੀ ਕਰਨ ਅਤੇ ਨੌਜਵਾਨ ਕਿਸਾਨ ਆਗੂ ਸ਼ੁਭਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਰਨ ਦੇ ਵਿਰੋਧ ਵਿੱਚ ਗੁਰਦਾਸਪੁਰ ਦੇ ਹਰਦੋ ਸ਼ਨੀ ਬਾਈਪਾਸ ਤੇ ਕੇਂਦਰ ਤੇ ਹਰਿਆਣਾ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ। ਅੱਜ ਜੋ ਕੇਂਦਰ ਕੇਂਦਰ ਸਰਕਾਰ ਤੇ ਬੀਜੇਪੀ ਸਰਕਾਰ ਦਾ ਤੇ ਹਰਿਆਣਾ ਸਰਕਾਰ ਦਾ ਜੋ ਇੱਥੇ ਹਰਦੋਸ਼ਨੀਆ ਰੋਡ ਬਾਈਪਾਸ ਚੌਂਕ ਦੇ ਵਿੱਚ ਜੋਨ ਬਾਬਾ ਮਸਤੂ ਤੇ ਜੋਨ ਬੇਬੇ ਨਾਨਕੀ ਦੀ ਭੈਣਾਂ ਵੱਲੋਂ ਪੁਤਲਾ ਫੂਕਿਆ ਗਿਆ, ਇਸ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਕਿ ਜਿਨ੍ਹਾਂ ਸਰਕਾਰਾਂ ਨੇ ਨਿਹੱਥੇ ਕਿਸਾਨਾਂ ਦੇ ਬਹਿ ਕੇ ਪੰਜਾਬ ਦੇ ਵਿੱਚ ਵੜ ਕੇ ਤੇ ਉਹਨਾਂ ਤੇ ਗੋਲੀਆਂ ਚਲਾਈਆਂ, ਸਾਡੇ ਸ਼ੁਭਕਰਮਨ ਸਿੰਘ ਕਿਸਾਨ ਨੂੰ, ਵੀਰ ਨੂੰ ਸ਼ਹੀਦ ਕੀਤਾ ਗਿਆ ਤੇ ਮਸ਼ੀਨਰੀ ਦਾ ਵੀ ਲੱਖਾਂ ਦਾ ਨੁਕਸਾਨ ਕਰਕੇ ਤੇ ਇਹ ਸਰਕਾਰਾਂ ਫਿਰ ਸੱਚੇ ਸੁੱਚੀਆਂ ਬਣੀਆਂ ਬੈਠੀਆਂ ਨੇ। ਸੋ ਉਹਨਾਂ ਸਰਕਾਰਾਂ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਪਿੱਟ ਸਿਆਪਾ ਉਹਨਾਂ ਦਾ ਕੀਤਾ ਜਾ ਰਿਹਾ, ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਕੇਂਦਰ ਸਰਕਾਰ ਦੇ, ਕਿ ਇਹ ਸਰਕਾਰਾਂ ਇੰਨੀ ਧੱਕੇਸ਼ਾਹੀ ਤੋਂ ਬਾਜ਼ ਆਉਣ। ਇਹ ਲੋਕਤੰਤਰ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਦਾ ਲੋਕਾਂ ਵੱਲੋਂ ਬਿਲਕੁਲ ਵਿਰੋਧ ਕੀਤਾ ਗਿਆ ਬੀਜੇਪੀ ਸਰਕਾਰ ਦਾ ਵੀ, ਕਿ ਭਾਈ ਇਦਾਂ ਦਾ ਜੋ ਤਸ਼ੱਦਦ ਕਰਨ ਵਾਲਾ ਅਹ, ਕਰਨ ਵਾਲੀ ਸਰਕਾਰਾਂ ਨੇ ਇਹ ਦੇਸ਼ ਨੂੰ ਇਹ ਸਰਕਾਰਾਂ ਦੇ ਜੋ ਇੰਨਾ ਤਸ਼ੱਦਦ ਕੀਤਾ ਵਾ, ਉਹਦੇ ਮੁਤਾਬਿਕ ਅੱਜ ਇੱਥੇ ਭੈਣਾਂ ਵੱਲੋਂ ਰਲ ਕੇ ਬੱਬੇ ਅਹ, ਬਾਈਪਾਸ ਚੌਂਕ ਦੇ ਵਿੱਚ ਜੋ ਇੱਥੇ ਪੁਤਲਾ ਫੂਕਿਆ ਗਿਆ ਵਾ। ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਭਾਈ ਤੁਹਾਡੇ ਘਰ ਦੇ ਵਿੱਚ ਆਣ ਕੇ ਤੁਹਾਡੇ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰ ਕੇ ਗਏ ਨੇ। ਸਾਡੀਆਂ ਸਰਕਾਰਾਂ ਕਾਹਦੇ ਵਾਸਤੇ ਅਸੀਂ ਸਰਕਾਰਾਂ ਚੁਣੀਆਂ ਨੇ? ਅੱਜ ਪੰਜਾਬ ਦੀ ਅਣਖ ਨੂੰ ਵੰਗਾਰ ਕੇ ਜਾਂਦੇ ਨੇ, ਅੱਜ ਪੰਜਾਬ ਨੂੰ ਵੰਗਾਰ ਕੇ ਜਾਂਦੇ ਨੇ, ਘਰ ਦੇ ਵਿੱਚ ਆਣ ਕੇ ਕੁੱਟ ਕੇ ਜਾਂਦੇ ਨੇ। ਤੇ ਸਾਡੀ ਪੁਲਿਸ ਸਾਡੀਆਂ ਲੰਗਰ ਵਾਲੀਆਂ ਟਰਾਲੀਆਂ ਡੱਕਦੀ ਹੈ, ਸਾਡੀ ਪੁਲਿਸ ਸਾਡੇ ਵਹੀਕਲ ਡੱਕ ਕੇ ਪਿੱਛੇ ਬਹਿ ਜਾਂਦੀ ਹੈ, ਪਰ ਜਦੋਂ ਲੋੜ ਪੈਂਦੀ ਹੈ ਸਾਡੇ ਜਿੱਥੇ ਪੁਲਿਸ ਦਾ ਅਹ, ਫਰਜ਼ ਬਣਦਾ ਖੜਨ ਦਾ, ਉੱਥੋਂ ਪੁਲਿਸ ਪਿੱਛਾਂ ਭੱਜ ਜਾਂਦੀ ਹੈ। ਸੋ ਇਹ ਬਹੁਤ ਮਾੜੀ ਗੱਲ ਹੈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵਾਸਤੇ ਵੀ। ਸੋ ਅਸੀਂ ਕਹਾਂਗੇ ਕਿ ਭਾਈ ਅਸੀਂ ਜੋ ਐਮਐਸਪੀ ਦੇ ਜੋ ਆਪਣੇ ਬਣਦੇ ਕਾਨੂੰਨ ਨੇ ਲੈਣ ਵਾਸਤੇ ਤੇ ਪਹੁੰਚੇ ਨੇ, ਉਹ ਲੈ ਕੇ ਮੁੜਾਂਗੇ, ਬੇਸ਼ੱਕ ਉਹਦੇ ਵਾਸਤੇ ਜਿੰਨੇ ਮਰਜ਼ੀ ਸਿਰ ਲੱਗ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।